ਧੂਰੀ ਦੇ ਰਾਮਬਾਗ ਵਿੱਚ ਬਣ ਰਹੇ ਕਮਿਊਨਿਟੀ ਹਾਲ ਲਈ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਗਈ ਸੀ, ਜਿਸ ਦਾ ਮਾਮਲਾ ਪੂਰੀ ਤਰ੍ਹਾਂ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਤਸਵੀਰਾਂ ਧੂਰੀ ਦੀਆਂ ਹਨ, ਜਿੱਥੇ ਕਿ ਇਸ ਮਾਮਲੇ ਨੂੰ ਲੈ ਕੇ ਕੁਝ ਲੋਕਾਂ ਵੱਲੋਂ ਲੁਧਿਆਣਾ ਹਾਈਵੇ ਜਾਮ ਕਰਕੇ ਰੋਸ ਪ੍ਰਗਟ ਕੀਤਾ ਗਿਆ ਅਤੇ ਰਾਮਬਾਗ ਕਮੇਟੀ ਦੇ ਦੋਸ਼ ਲਗਾਉਂਦਿਆਂ ਹੋਇਆ ਕਿਹਾ ਕਿ ਇਹ ਜੋ ਕਮਿਊਨਿਟੀ ਹਾਲ ਬਣ ਰਿਹਾ ਹੈ ਬਿਲਕੁਲ ਗਲਤ ਹੈ, ਕਿਉਂਕਿ ਇਸ ਜਗ੍ਹਾ ਤੇ ਕਮਿਊਨਿਟੀ ਹਾਲ ਬਣਨ ਨਾਲ ਲੋਕਾਂ ਦੀ ਆਵਾਜਾਈ ਵਿੱਚ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ, ਕਿਉਂਕਿ ਇਸ ਥਾਂ ਤੇ ਪਹਿਲਾਂ ਹੀ ਰਾਮਬਾਗ ਵਿੱਚ ਆਉਣ ਵਾਲੇ ਵਹੀਕਲਾਂ ਕਾਰਨ ਕਾਫੀ ਭੀੜ ਲੱਗ ਜਾਂਦੀ ਹੈ ਅਤੇ ਦੁਕਾਨਦਾਰਾਂ ਤੇ ਮੁਹੱਲਾ ਨਿਵਾਸੀਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਜੋ ਕਮਿਊਨਿਟੀ ਹਾਲ ਬਣ ਰਿਹਾ ਹੈ ਉਹ ਜਗ੍ਹਾ ਰਾਮਬਾਗ ਕਮੇਟੀ ਦੀ ਨਹੀਂ ਹੈ। ਇਸ ਬਾਰੇ ਮਾਮਲਾ ਇਸ ਬਾਰੇ ਮਾਮਲੇ ਬਾਰੇ ਜਦ ਰਾਮਬਾਗ ਕਮੇਟੀ ਦੇ ਮੈਂਬਰਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਮਿਊਨਿਟੀ ਹਾਲ ਦੀ ਜਗ੍ਹਾ ਰਾਮਬਾਗ ਦੇ ਨਾਮ ਤੇ ਹੈ, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਨਾਮ ਦੀ ਚੱਲ ਰਹੀ ਹੈ, ਪਰ ਕੁਝ ਲੋਕ ਇਸ ਨੂੰ ਆਪਣਾ ਸਮਝ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹਨ।
ਪਵਨ ਵਕੀਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਾ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਾ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਵਨ ਵਕੀਲ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਪੈਸਿਆਂ ਤੋਂ ਚੱਲਣ ਵਾਲੀ ਕਮੇਟੀ ਮੁਰਦਾਬਾਦ,
ਅੰਦਰ ਵਾਲੀ ਵੀ ਤਿਆਰ ਆ, ਅੰਦਰ ਵਾਲੀ ਪ੍ਰੈਸ ਕਰਾਉਂਦੇ।
ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਾ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਾ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਮਾ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਟੂ ਟੋਲਾ ਮੁਰਦਾਬਾਦ।
ਹੈ ਜੀ, ਜੇ ਅਸੀਂ ਅੱਜ ਐਸਐਚਓ ਸਾਹਿਬ ਸਾਨੂੰ ਭਰੋਸਾ ਦਿਵਾਉਂਦੇ ਨੇ, ਇਹਨਾਂ ਦੇ ਭਰੋਸੇ ਤੇ ਅਸੀਂ ਅੱਜ ਇਹ ਧਰਨਾ ਚੱਕ ਰਹੇ ਹਾਂ। ਜੇ ਇਹ ਕੰਮ ਉਦੋਂ ਬਾਅਦ ਸ਼ੁਰੂ ਹੋਇਆ ਤਾਂ ਅਸੀਂ ਇੱਥੇ ਪੱਕੇ ਤੌਰ ਤੇ ਮੋਰਚਾ ਲਾਵਾਂਗੇ, ਪੱਕਾ ਧਰਨਾ ਲਾਵਾਂਗੇ। ਅਸੀਂ ਆਪਦੇ ਜਵਾਕਾਂ ਦੇ ਸਾਹ ਨਹੀਂ ਗੁੱਟ ਕਰਨੇ ਇੱਥੇ ਇਹਨਾਂ ਦੇ ਆਪ ਬਣਵਾ ਕੇ ਇੱਥੇ ਲੈ ਕੇ ਤੜਕੇ ਚਾਰ ਵਜੇ ਖੁਰਚਣੇ ਆ ਜਾ ਕਰਨਗੇ ਹਲਵਾਈ ਸਾਡੇ ਬਾਰਾਂ ਚ ਖੜਕਾਉਣ ਨੂੰ। ਜੇ ਇੱਥੇ ਪੰਜ ਸੌ ਬੰਦੇ ਦੀ ਗੈਲਰੀ ਹੋਊਗੀ ਤਾਂ ਵੀਹ ਵੇਟਰ ਆਇਆ ਕਰਨਗੇ ਜਿਹੜੇ ਇੱਥੇ ਲੋਕਾਂ ਦੇ ਕੰਧਾਂ ਨਾਲ ਮੂਤਿਆ ਕਰਨਗੇ। ਅਸੀਂ ਕਰਕੇ ਇਹ ਬੰਨ ਨਹੀਂ ਦੇਣਾ ਉਰੇ।
ਇਹ ਰਾਮਬਾਗ ਦੀ ਹੋਂਦ ਨੂੰ ਖਤਰਾ
ਇਹ ਬਣਾਉਣਾ ਆਪਦੇ ਸ਼ਹਿਰ 'ਚ ਜਿੱਥੇ ਮਰਜ਼ੀ ਜਾ ਕੇ ਬਣਾ ਲੈਣ, ਅਸੀਂ ਆਪਦੇ ਮਹੱਲੇ ਕੋਲੇ ਨਹੀਂ ਬੰਨ ਦੇਣਾ।
ਨਾ ਇਹਨਾਂ ਦੀ
ਰਿਹਾ ਹੈ, ਹਲੇ ਕੋਈ ਡਿਸੀਜਨ ਨਹੀਂ ਹੋਇਆ ਹੈਗਾ।
ਕੋਰਟ ਨੇ ਪਰਚਾ ਦਰਜ ਕਰਨ ਦੇ ਹੁਕਮ ਕਰੇ ਸੀ ਜੀ ਪੰਦਰਾਂ ਸਾਲ ਪਹਿਲਾਂ ਧੂਰੀ ਕੋਰਟ ਨੇ।
ਇਹ ਜਿਹੜੀ ਕਮੇਟੀ ਆ ਆਪਣੀਆਂ ਮਨਮਰਜ਼ੀਆਂ ਕਰ ਰਹੀ ਆ, ਕਮੇਟੀਆਂ ਮਨਮਰਜ਼ੀ।
ਉਦੋਂ ਬਾਅਦ ਹਾਈ ਕੋਰਟ ਕੇਸ ਪੈਂਡਿੰਗ ਆ, ਡਿਸਪਿਊਟਡ ਪ੍ਰਾਪਰਟੀ।
ਉਹ ਵਕੀਲ ਹੈ ਇੱਕ, ਆਪਣੇ ਆਪ ਨੂੰ ਕਹਿੰਦਾ ਮੈਂ ਵਕੀਲ ਆ, ਉਹਦੇ ਉਹ ਵਕੀਲ ਹੋਣ ਦੇ ਨਾਤੇ ਕਿਸੇ ਦੀ ਨਹੀਂ ਸੁਣਦਾ। ਉਹ ਕਹਿੰਦਾ ਮੈਂ ਵਕੀਲ ਆ, ਜੋ ਕਰਨਾ ਤੁਸੀਂ ਕਰ ਲਓ। ਇਹ ਸਰੇਆਮ ਹੀ ਮਤਲਬ ਕਿ ਜਿਹੜਾ ਆਰਾਮ ਬਾਗ ਹੈ ਇਹਨੂੰ ਹੌਲੀ ਹੌਲੀ ਖਤਮ ਕਰਨ ਤੇ ਤੁਲਿਆ ਹੋਇਆ ਹੈ।
ਪੰਜਾਬ ਦੇ ਮੁੱਖ ਮੰਤਰੀ ਨੇ ਇਹਨਾਂ ਨੂੰ ਫੰਡ ਵੀ ਦਿੱਤਾ ਇਸ ਤਰ੍ਹਾਂ।
ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਫੰਡ ਦਿੱਤਾ ਉਹ ਗਲਤ ਦਿੱਤਾ। ਇੱਥੇ ਮਤਲਬ ਉਹਨਾਂ ਨੇ ਸਿਚੁਏਸ਼ਨ ਨੂੰ ਦੇਖਿਆ ਨਹੀਂ ਹੈਗਾ, ਜਗ੍ਹਾ ਨੂੰ ਦੇਖਿਆ ਨਹੀਂ ਹੈਗਾ ਵੀ ਕੀ ਮਾਹੌਲ ਹੈ ਕੀ ਨਹੀਂ। ਨਾ ਤਾਂ ਉਰੇ ਪਾਰਕਿੰਗ ਦੀ ਜਗ੍ਹਾ ਜੀ, ਜੇ ਇੱਥੇ ਪਾਰਕਿੰਗ ਕਰਨਗੇ ਰੋਡ ਬਲੌਕ ਹੋਊਗਾ, ਇੱਥੇ ਤੱਕ ਆ ਜਾ ਕਰਨੀ ਆ। ਜੇ ਹਜ਼ਾਰ ਬੰਦੇ ਦਾ ਇਕੱਠ ਹੋਇਆ ਤਾਂ ਉਹ ਕੱਕੜਾ ਚੌਂਕ ਤੱਕ ਹੋ ਜਾ ਕਰੂਗਾ। ਉਹ ਜਿਹੜੀ
ਜਿੱਥੋਂ ਲੇਡੀ ਦਾ ਲੰਘਣਾ ਔਖਾ ਹੋ ਜੂ ਜੀ।
ਕੀ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਸੰਘਰਸ਼ ਤਾਂ ਇਹ ਹੈ ਜੀ, ਅੱਜ ਸਾਡਾ ਐਸਐਚਓ ਸਾਹਿਬ ਆਏ ਨੇ ਸਦਰ ਵਾਲੇ, ਇਹ ਭਰੋਸਾ ਦਵਾ ਰਹੇ ਨੇ ਵੀ ਕੰਮ ਅਸੀਂ ਰੋਕਤਾ। ਜੇ ਉਹਨਾਂ ਨੇ ਕੰਮ ਦੁਬਾਰਾ ਸ਼ੁਰੂ ਕਰ ਲਿਆ, ਜੇ ਉਹ ਪਹਿਲੇ ਮਤਲਬ ਕਿ ਉਸ ਤੇ ਝੂਲਿਆਂ ਨੂੰ, ਉੱਥੇ ਬੱਚਿਆਂ ਦੇ ਝੂਲਿਆਂ ਨੂੰ ਨਾ ਲਾਇਆ, ਤੇ ਅਸੀਂ ਵੱਡੇ ਪੱਧਰ ਤੇ ਲੈਵਲ ਦੇ ਉੱਤੇ ਇੱਥੇ ਪੱਕੇ ਤੌਰ ਤੇ ਮੋਰਚਾ ਲਾਣਾ।
ਕੀ ਕਾਰਨ ਕੀ ਹੈ?
ਬੇਸਿਕਲੀ ਇਹ ਧਰਨਾ ਜਿਹੜਾ ਹੈਗਾ ਜੀ, ਇਹ ਪਿਛਲੇ ਪਾਸੇ ਗੁਰੂ ਨਾਨਕ ਨਗਰ, ਪ੍ਰੀਤ ਨਗਰ, ਬਹੁਤ ਸਾਰੇ ਪਿੱਛੇ ਘਰ ਨੇ, ਤਕਰੀਬਨ ਹਜ਼ਾਰਾਂ ਦੀ ਗਿਣਤੀ ਚ ਬਾਸ਼ਿੰਦੇ ਧੂਰੀ ਦੇ ਰਹਿੰਦੇ ਆ, ਉਹਨਾਂ ਦਾ ਇਹ ਰਸਤਾ ਹੈ ਮੇਨ। ਤੇ ਇਹ ਰਾਮਬਾਗ ਕਮੇਟੀ ਦੇ ਜਿਹੜੇ ਪ੍ਰਬੰਧਕ ਨੇ ਤੇ ਜਿਹੜੀ ਇਹਨਾਂ ਦੀ ਮੈਨੇਜਮੈਂਟ ਕਮੇਟੀ ਆ, ਉਹਨਾਂ ਨੇ ਇੱਥੇ ਇੱਕ ਕਮਿਊਨਿਟੀ ਹਾਲ ਬਣਾਉਣਾ ਸ਼ੁਰੂ ਕੀਤਾ ਅੱਗੇ ਜਾ ਕੇ। ਪਹਿਲਾਂ ਤਾਂ ਇੱਥੇ ਕੋਈ ਰਸਤਾ ਨਹੀਂ ਹੈ। ਉਹ ਕਮੇਟੀ ਦੀ ਪਾਰਕਿੰਗ ਵਾਸਤੇ ਨਾ ਕੋਈ ਅਪਰੂਵਲ ਹੈ, ਨਾ ਸੀ ਐਲ ਯੂ ਹੈ, ਨਾ ਕੋਈ ਨਕਸ਼ਾ ਪਾਸ ਕਰਾਇਆ ਹੋਇਆ, ਤੇ ਉਸ ਵਾਸਤੇ ਨਾ ਕੋਈ ਪਾਰਕਿੰਗ ਦਾ ਪ੍ਰਬੰਧ ਹੈ। ਤੇ ਅਗਲੇ ਪਾਸੇ ਰੇਲਵੇ ਲਾਈਨ ਹੈ, ਥੱਲਿਓਂ ਡੈਡ ਡੈਡ ਐਂਡ ਹੈ, ਮਤਲਬ ਜਿਹੜੀ ਲਾਈਨ ਹੈ ਉਹਦਾ ਕਿਸੇ ਪਾਸੇ ਕੋਈ ਰਸਤਾ ਨਹੀਂ ਹੈਗਾ, ਤਾਂ ਕਿਸ ਪਾਸੇ ਲੋਕ ਲੰਘਣਗੇ? ਕੋਈ ਲੋਕਾਂ ਦੇ ਘਰਾਂ ਮੂਹਰੇ ਜਾ ਕੇ ਪੰਜ ਸੌ ਚਾਰ ਸੌ ਕਾਰ ਇੱਥੇ ਲੱਗ ਜੂਗੀ। ਜੋ ਹਾਲ ਪਹਿਲਾਂ ਉੱਥੇ ਬੈਂਕਿੰਗ ਲਾਈਨ ਦਾ ਜਾਂ ਸਨਾਤਨ ਸਭਾ ਦਾ ਜਿੱਥੇ ਭੋਗ ਪੈਂਦੇ ਆ, ਉਦੋਂ ਬੁਰਾ ਹਾਲ ਇੱਥੇ ਹੋ ਜੂਗਾ ਜੀ। ਸੋ ਇਸ ਕਰਕੇ ਇਹਨਾਂ ਨੂੰ ਪਹਿਲਾਂ ਦੋ ਤਿੰਨ ਵਾਰੀ ਬੇਨਤੀ ਕੀਤੀ ਸੀ ਲੋਕਾਂ ਨੇ, ਜਿਹੜੀ ਗੱਲ ਨੂੰ ਇਹਨਾਂ ਨੇ ਨਹੀਂ ਸੁਣਿਆ। ਇਧਰਲੇ ਪਾਸੇ ਐਫ ਸੀ ਆਈ ਦਾ ਗੋਦਾਮ ਹੈ, ਇਧਰਲੇ ਪਾਸੇ ਮਤਲਬ ਪਨਸਪ ਦਾ ਗੋਦਾਮ ਹੈ। ਜਦੋਂ ਇੱਥੇ ਸਪੈਸ਼ਲ ਲੱਗਦੀ ਆ, ਉਦੋਂ ਇਹ ਰਾਹ ਸਾਰਾ ਬੰਦ ਹੋ ਜਾਂਦਾ। ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਭੋਗ ਦਾ ਟਾਈਮ ਹੈ, ਬਾਰਾਂ ਤੋਂ ਤਿੰਨ ਹੀ ਸਕੂਲਾਂ ਵਾਲੀਆਂ ਬੱਸਾਂ ਨੇ ਆਉਣਾ। ਕਿਵੇਂ ਲੋਕ ਲੰਘਣਗੇ ਜੀ? ਲੋਕਾਂ ਦਾ ਸਾਹ ਬੰਦ ਕਰਿਆ ਪਿਆ। ਇਹ ਮੋਰ ਓਵਰ ਮਤਲਬ ਜਿਹੜੀ ਗੱਲ ਹੈ ਕਿ ਸ਼ਹਿਰ ਦਾ ਇੱਕੋ ਇੱਕ ਪਾਰਕ ਹੈ ਇਹਨਾਂ ਲੋਕਾਂ ਵਾਸਤੇ, ਜਿਹਨੂੰ ਮਤਲਬ ਦਸ਼ਮੇਸ਼ ਨਗਰ ਨੂੰ ਤੇ ਇਹ ਪ੍ਰੀਤ ਨਗਰ ਨੂੰ ਜਾਂ ਗੁਰੂ ਨਾਨਕ ਨਗਰ ਨੂੰ ਜਾਂ ਇਹ ਸ਼ਿਵਪੁਰੀ ਨੂੰ, ਸ਼ਹਿਰ ਦਾ ਸਭ ਤੋਂ ਵੱਡਾ ਮੁਹੱਲਾ ਸ਼ਿਵਪੁਰੀ ਹੈ, ਕੋਈ ਰਸਤਾ ਨਹੀਂ ਉਹਨੂੰ ਸਿਵਾਏ ਐਸ ਦੇ ਥੱਲੇ ਦੀ ਯੂ ਟਰਨ ਤੋਂ ਇਲਾਵਾ। ਉਹਨਾਂ ਦਾ ਹੀ ਇਹ ਇੱਕ ਮੇਨ ਪਾਰਕ ਹੈ ਜਿਹੜਾ ਮੈਕਸਿਮਮ ਕੈਟਰ ਕਰਦਾ ਲੋਕਾਂ ਨੂੰ। ਉਸ ਪਾਰਕ ਨੂੰ ਜਾ ਕੇ ਦੇਖੋ, ਅੰਦਰ ਉਜਾੜਤਾ ਜੀ, ਦਰਖਤ ਵੜ ਵੜ ਕੇ ਉਹਦੇ ਚ ਕਮਿਊਨਿਟੀ ਹਾਲ, ਮਤਲਬ ਉਹਨੂੰ ਕਮਰਸ਼ੀਅਲਾਈਜ਼ ਕਰਨ ਲੱਗੇ ਹੋਏ ਨੇ। ਇਹ ਜਿਹੜੀ ਗੱਲ ਹੈ ਉਹਦਾ ਲੋਕਾਂ ਦੇ ਵਿੱਚ ਰੋਸ ਹੈ। ਮੈਂ ਵੀ ਹੁਣੀ ਇੱਥੇ ਆਇਆ ਸੀਗਾ ਦਫ਼ਤਰ, ਆ ਸਾਹਮਣੇ ਸਾਡਾ ਦਫ਼ਤਰ।
ਕੀ ਮੰਗ ਕਰਦੇ ਹੋ ਤੁਸੀਂ ਇਸ ਤਰ੍ਹਾਂ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹੋ ਜਿਹੇ ਲੋਕਾਂ ਦੀ ਕਮੇਟੀ ਹੈ ਜਿਹੜੀ ਉਹ ਭੰਗ ਹੋਣੀ ਚਾਹੀਦੀ ਹੈ। ਐਸਡੀਐਮ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਤਕਰੀਬਨ ਇਹਨਾਂ ਨੇ ਅੱਠ ਦਸ ਦਿਨ ਤੋਂ ਲਗਾਤਾਰ ਨੋਟਿਸ ਦਿੱਤਾ ਹੋਇਆ ਕਿ ਸਰ ਗੱਲ ਸੁਣੀ ਜਾਵੇ। ਸੀਐਮ ਸਾਹਿਬ ਨੂੰ ਵੀ ਮੈਂ ਤਾਂ ਬੇਨਤੀ ਕਰਦਾ, ਮੁੱਖ ਮੰਤਰੀ ਦਫ਼ਤਰ ਦੇ ਕੈਂਪ ਆਫਿਸ ਦੇ ਇੰਚਾਰਜ ਨੇ ਜਿਹੜੇ ਬੜੇ ਸੂਝਵਾਨ ਬੰਦੇ ਨੇ, ਤੁਸੀਂ ਇੱਥੇ ਇਹੋ ਜਿਹੀ ਡਿਸਪਿਊਟਡ ਜਗ੍ਹਾ ਵਾਸਤੇ ਕਰੋੜ ਰੁਪਈਆ ਦੇ ਕੇ ਤੁਸੀਂ ਸ਼ਹਿਰ ਦਾ ਵਿਰੋਧ ਕਿਉਂ ਮੁੱਲ ਲੈ ਰਹੇ ਹੋ ਜੀ? ਪਬਲਿਕ ਫੰਡ ਹੈ ਔਰ ਮੋਰ ਓਵਰ ਇਹਨਾਂ ਕੋਲੇ ਉਸ ਜਗ੍ਹਾ ਦੀ ਮਾਲਕੀਅਤ ਵੀ ਨਹੀਂ ਹੈਗੀ। ਉਹ ਜਗ੍ਹਾ ਦਾ ਕੇਸ ਹੈ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਔਰ ਦੋ ਵਾਰੀ ਹਾਈ ਲੋਕਲ ਕੋਰਟ ਤੋਂ ਹਾਰ ਚੁੱਕੇ ਨੇ। ਧੰਨਵਾਦ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਅਗਲਾ ਸੰਘਰਸ਼ ਤਾਂ ਦੇਖੋ ਜੀ, ਲੋਕ ਜੋ ਡਿਸਾਈਡ ਕਰਨਗੇ ਉਹ ਹੋਊਗਾ। ਜਦੋਂ ਲੋਕਾਂ ਦਾ ਸਾਹ ਘੁੱਟਾਂਗੇ, ਜਦੋਂ ਲੋਕਾਂ ਦਾ ਰਾਹ ਬੰਦ ਕਰਾਂਗੇ, ਜਦੋਂ ਲੋਕਾਂ ਦੇ ਬੱਚਿਆਂ ਦੀਆਂ ਸਕੂਲ ਜਾਣ ਦੀ ਮਤਲਬ ਵਿਵਸਥਾ ਹੀ ਬੰਦ ਕਰ ਦਿਆਂਗੇ, ਤਾਂ ਫਿਰ ਲੋਕ ਜੋ ਲੋਕਾਂ ਨੂੰ ਠੀਕ ਲੱਗੂਗਾ ਲੋਕ ਕਰਨਗੇ।
ਠੀਕ ਹੈ ਵੀ ਇੱਥੇ ਟ੍ਰੈਫਿਕ ਜਾਮ ਵੀ ਹੋਊਗਾ, ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਊਗਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹਦੇ ਵਾਸਤੇ ਮੇਰੀ ਬੇਨਤੀ ਇਹ ਹੈ ਜੀ ਵੀ ਬਿਲਕੁਲ ਸਾਡੇ ਕੋਲ ਰਿਕਾਰਡ ਹੈ ਮਾਲਕੀ ਦਾ, ਸਾਡੇ ਕੋਲ ਰਜਿਸਟਰੀਆਂ ਨੇ, ਰਾਮਬਾਗ ਦੇ ਹੱਥ 'ਚ ਇੰਤਕਾਲ ਹੋਏ ਵੇ ਨੇਗੇ। ਕੋਈ ਅਸੀਂ ਗੈਰ ਕਾਨੂੰਨੀ ਕੰਮ ਨਹੀਂ ਕਰ ਰਹੇ। ਜੋ ਵੀ ਸਰਕਾਰ ਵੱਲੋਂ ਜ਼ਰੂਰੀ ਹਦਾਇਤਾਂ ਨੇ, ਜੋ ਸਾਨੂੰ ਸੈਂਕਸ਼ਨ ਲੈਟਰ ਸਰਕਾਰ ਵੱਲੋਂ ਮਨਜ਼ੂਰੀ ਪੱਤਰ ਦਿੱਤਾ ਗਿਆ, ਜੋ ਉਹਦੇ ਵਿੱਚ ਉਹਦੀਆਂ ਸ਼ਰਤਾਂ ਨੇ, ਅਸੀਂ ਇੰਨ ਬਿੰਨ ਉਹਨਾਂ ਦੀ ਪਾਲਣਾ ਕਰ ਰਹੇ ਹਾਂ। ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦੇ। ਅਸੀਂ ਖੁਦ ਕਾਨੂੰਨ ਦੀ ਪਾਲਣਾ ਕਰਨ ਵਾਲੇ ਬੰਦੇ ਹਾਂ, ਕਾਨੂੰਨ ਦਾ ਸਾਰਾ ਦਿਨ ਪੱਖ ਪੂਰਦੇ ਹਾਂ, ਲੋਕਾਂ ਵਾਸਤੇ ਕਚਹਿਰੀਆਂ 'ਚ ਲੜਦੇ ਹਾਂ। ਅਸੀਂ ਕਿਸੇ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਦੇ।
ਇੱਕ ਉਹਨਾਂ ਨੇ ਇਹ ਵੀ ਕਿਹਾ ਵੀ ਅਗਰ ਕੰਮ ਨਾ ਬੰਦ ਕੀਤਾ ਗਿਆ ਤਾਂ ਸਾਡਾ ਅਗਲਾ ਸੰਘਰਸ਼ ਆ ਉਹ ਹੋਰ ਤਿੱਖਾ ਹੋ ਜਾਏਗਾ।
ਦੇਖੋ, ਇਹ ਕਿਸੇ ਇਹ ਆਪਾਂ ਇੱਕ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਰਹਿ ਰਹੇ ਹਾਂ। ਇੱਥੇ ਹਰੇਕ ਬੰਦੇ ਨੂੰ ਆਪਦਾ ਪੱਖ ਰੱਖਣ ਦਾ ਹੱਕ ਹਾਸਲ ਹੈਗਾ। ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਇਸ ਦਾ ਫੈਸਲਾ ਜਿਹੜਾ ਹੈ ਉਹ ਪੱਤਰਕਾਰ ਭਾਈਚਾਰੇ ਨੇ ਔਰ ਆਮ ਲੋਕਾਂ ਨੇ ਕਰਨਾ ਹੈਗਾ ਵੀ ਕੀ ਅਸੀਂ ਕੋਈ ਇੱਥੇ ਕੋਈ ਗਲਤ ਕੰਮ ਕਰ ਰਹੇ ਹਾਂ, ਕੀ ਸਾਡਾ ਇਹਦੇ ਵਿੱਚ ਕੋਈ ਨਿੱਜੀ ਮੁਫਾਦ ਹੈਗਾ, ਹੈ ਨਹੀਂ। ਇਹ ਅਸੀਂ ਕੰਮ ਜਿਹੜਾ ਹੈ ਲੋਕਾਂ ਦੀ ਭਲਾਈ ਵਾਸਤੇ, ਲੋਕ ਹਿੱਤ ਦੇ ਵਿੱਚ ਕਰ ਰਹੇ ਹਾਂ।
ਇੱਕ ਉਹਨਾਂ ਨੇ ਦੋਸ਼ ਹੋਰ ਲਾਇਆ, ਮਤਲਬ ਕਿ ਅਗਰ ਕੋਈ ਬਾਥਰੂਮ ਕਰਨਾ ਤਾਂ ਉਹਦੇ ਦਸ ਰੁਪਏ ਦੀ ਕਹਿੰਦੇ ਪਰਚੀ ਕੱਟੀ ਨੇ ਮੈਨੂੰ।
ਬਿਲਕੁਲ ਗਲਤ ਗੱਲ ਹੈ ਇਹ। ਮੈਂ ਦੱਸਦਾ ਤੁਹਾਨੂੰ, ਇਹ ਇੱਕ ਵਾਰੀ ਸੁਜੈਸ਼ਨ ਆਈ ਸੀ, ਉਹਦੀ ਵ- ਉਹਦੀ ਵੀ ਵਜ੍ਹਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਅਸੀਂ ਇੱਥੇ ਆਮ ਪਬਲਿਕ ਵੱਲੋਂ ਬਹੁਤ ਪਰੇਸ਼ਾਨ ਹਾਂ। ਇੱਥੇ ਨਸ਼ੇੜੀ ਆਉਂਦੇ ਨੇ। ਅਸੀਂ ਕਈ ਵਾਰੀ, ਤੁਸੀਂ ਇਸ ਗਵਾਹੀ ਇਸ ਗੱਲ ਦੀ ਪੁਲਿਸ ਤੋਂ ਉਹ ਲੈ ਸਕਦੇ ਹੋ, ਬੇਸ਼ੱਕ ਲਿਖਤੀ ਤੌਰ ਤੇ ਨਹੀਂ ਹੈਗਾ, ਅਸੀਂ ਦੋ ਤਿੰਨ ਵਾਰ ਇੱਥੇ ਪੁਲਿਸ ਨੂੰ ਬੁਲਾ ਕੇ ਨਸ਼ੇੜੀਆਂ ਨੂੰ ਫੜਾ ਚੁੱਕੇ। ਕੋਈ ਇੱਥੇ ਆ ਕੇ ਟੀਕੇ ਲਾਉਂਦਾ, ਕੋਈ ਇੱਥੇ ਆ ਕੇ ਹੋਰ ਨਸ਼ਾ ਕਰਦਾ, ਉਹ ਸਾਨੂੰ ਪਰੇਸ਼ਾਨੀ ਸੀਗੀ। ਇਸ ਕਰਕੇ ਅਸੀਂ ਇੱਕ ਬੰਦਾ ਬਿਠਾਇਆ ਇੱਥੇ, ਉਹਨੂੰ ਕਿਹਾ ਵੀ ਭਾਈ ਅਸੀਂ ਨਹੀਂ ਪੈਸਾ ਲੈਣਾ ਕੋਈ, ਜਿਹੜਾ ਬੰਦਾ ਇਸ ਤਰ੍ਹਾਂ ਦਾ ਤੈਨੂੰ ਕੋਈ ਇੱਥੇ ਲੱਗਦਾ ਆਉਂਦਾ, ਤੂੰ ਉਹ ਤੋਂ ਦਸ ਰੁਪਈਏ ਲੈ ਆਪਦੇ ਪਰਚੀ ਦੇ, ਜੋ ਪਰਚੀ ਨਹੀਂ ਵੀ ਉਹ ਜਿਹੜਾ ਹੈ ਉਹਨੂੰ ਤੁਸੀਂ ਅਲਾਊ ਕਰੋ।
ਇੱਕ ਸਵਾਲ ਮੇਰਾ ਜੀ ਇਹਦੇ ਵਿੱਚ ਨਾ, ਮੈਂ ਇਹਦੇ ਵਿੱਚ ਖਬਰ ਲਾਈ ਸੀ।
ਉਹ ਜੀ ਜੀ ਜੀ।
ਕੋਈ ਗੱਲ ਨਹੀਂ, ਅਸੀਂ ਰੋਕਤਾ। ਮੇਰੇ ਹੁਣ ਧਿਆਨ ਚ ਹੈ, ਐਸਐਚਓ ਸਿਟੀ ਸਾਹਿਬ ਕਿਤੇ ਰੇਡ ਤੇ ਗਏ ਹੋਏ ਸੀ ਤੇ ਮੈਨੂੰ ਆਉਣਾ ਪਿਆ ਤੇ ਅਸੀਂ ਰੋਕਤਾ। ਜੇ ਫਰਦਰ ਕੋਈ ਹਜੇ ਵੀ ਕੋਈ ਦਿੱਕਤ ਕਰੂਗਾ, ਅਸੀਂ ਨਾਲ ਬੈਠੇ ਹਾਂ ਉਹਨੂੰ ਨਜਿੱਠਣ ਨੂੰ, ਕੋਈ ਇਸ਼ੂ ਨਹੀਂ।
ਗੱਲ ਇਹ।